ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਪਿਛਲੇ ਹਫਤੇ ਚੁਪਹਿਰਾ ਸਾਹਿਬ ਸਮਾਗਮ ਬਰੈਂਪਟਨ ਦੇ ਵਿੱਚ ਬਾਬਾ ਦੀਪ ਸਿੰਘ ਸੰਸਰ ਸੇਵਾ ਦਲ ਵੱਲੋਂ ਉਲੀਕੇ ਗਏ ਤੇ ਇੰਨੀ ਬਖਸ਼ਿਸ਼ ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ, ਧੰਨ ਬਾਬਾ ਦੀਪ ਸਿੰਘ ਜੀ ਦੀ ਵਾਪਰੀ। ਇੰਨੀ ਸੰਗਤ ਸੀ ਕਿ ਘਰ ਵਿੱਚ ਤਿਲ ਸੁੱਟਣ ਲਈ ਵੀ ਥਾਂ ਨਹੀਂ ਸੀਗਾ। ਤੇ ਜਦੋਂ ਮੈਂ ਉਸ ਦਿਨ ਸਮਾਗਮ ਵਾਲੀ ਥਾਂ ਤੇ ਗਿਆ ਸਵੇਰੇ, ਤੇ ਮੇਰੇ ਮਨ ਵਿੱਚ ਇਹ ਗੱਲ ਸੀ ਕਿ ਹੁਣ ਟੈਂਪਰੇਚਰ ਵਿੱਚ ਕੁਝ ਚੇਂਜ ਆ, ਕਿਉਂਕਿ ਹੁਣ ਠੰਡ ਹੋ ਚੁੱਕੀ ਆ, ਕਿ ਹੁਣ ਸੰਗਤ ਸਵਾਇਆ ਹੋਏਗੀ। ਪਰ ਇਸ ਗੱਲੋਂ ਮੈਂ ਹੈਰਾਨ ਸੀਗਾ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਵੇਂ ਕਿਰਪਾ ਵਾਪਰ ਰਹੀ ਆ। ਸੰਗਤ ਅੱਗੇ ਨਾਲੋਂ ਵੀ ਦੁੱਗਣੀ ਚੌਗਣੀ ਸੀ ਤੇ ਜਿੱਥੇ ਸੰਗਤ ਨੇ ਘਰ ਦੇ ਅੰਦਰ ਬੈਠ ਕੇ ਚੁਪਹਿਰਾ ਕੱਟਿਆ, ਉੱਥੇ ਕੁਝ ਨੌਜਵਾਨ ਇੰਨੀ ਸ਼ਰਧਾ ਤੇ ਭਾਵਨਾ ਨਾਲ ਆਏ ਸੀ, ਜਦੋਂ ਘਰ ਦੇ ਵਿੱਚ ਵੀ ਜਗ੍ਹਾ ਨਹੀਂ ਬਚੀ ਤੇ ਬਾਹਰ ਤਰਪਾਲ ਹੇਠ ਬਹਿ ਕੇ ਠੰਡ ਦੇ ਵਿੱਚ ਨੌਜਵਾਨਾਂ ਨੇ ਚੁਪਹਿਰਾ ਕੱਟਿਆ। ਤੇ ਇੰਜ ਲੱਗ ਰਿਹਾ ਸੀ ਕਿ ਜਿਵੇਂ ਸ਼ਹੀਦਾਂ ਸਾਹਿਬ ਨੌਜਵਾਨ ਗਰਮੀ ਦੇ ਵਿੱਚ ਚੁਪਹਿਰਾ ਕੱਟਦੇ ਆ ਬਾਹਰ ਬਰਾਂਡੇ ਵਿੱਚ ਬੈਠ ਕੇ, ਤੇ ਇੱਥੇ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੀਆਂ, ਧੰਨ ਬਾਬਾ ਦੀਪ ਸਿੰਘ ਜੀ ਦੀਆਂ ਐਸੀਆਂ ਬਖਸ਼ਿਸ਼ਾਂ ਵਾਪਰ ਰਹੀਆਂ ਕਿ ਨੌਜਵਾਨਾਂ ਨੂੰ ਮਹਾਰਾਜ ਆਪ ਹੱਲਾਸ਼ੇਰੀ ਦੇ ਕੇ, ਆਪ ਆਸਰਾ ਦੇ ਕੇ, ਠੰਡ ਵਿੱਚ ਬਿਠਾ ਕੇ ਵੀ ਉਹਨਾਂ ਕੋਲੋਂ ਚੁਪਹਿਰਾ ਕਟਾ ਰਹੇ। ਇੰਨੀ ਬਖਸ਼ਿਸ਼ ਧੰਨ ਗੁਰੂ ਰਾਮਦਾਸ, ਧੰਨ ਬਾਬਾ ਦੀਪ ਸਿੰਘ ਜੀ ਦੀ ਵਾਪਰ ਰਹੀ ਸੀ। ਸੋ ਇਸ ਵਾਰ ਫੇਰ ਮੈਂ ਆਪ ਜੀ ਨੂੰ ਇਸ ਸੰਡੇ ਦੇ ਸਮਾਗਮਾਂ ਵਿੱਚ ਆਉਣ ਦਾ ਸੱਦਾ ਦੇਣਾ। ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ, ਇਸ ਇਸ ਸੰਡੇ ਫੇਰ ਬਰੈਂਪਟਨ ਦੇ ਵਿੱਚ ਚੁਪਹਿਰਾ ਸਾਹਿਬ ਦੇ ਸਮਾਗਮ ਉਲੀਕੇ ਜਾ ਰਹੇ ਆ। ਐਡਰੈਸ ਹੈ ਇਕਤਾਲੀ field view drive, main intersection ਪੈ ਜਾਂਦਾ ਕਾਸਲ ਮੋੜ ਤੇ ਗੋਰ ਰੋਡ ਦਾ, ਉਹਦੇ ਨੇੜੇ ਇਹ ਐਡਰੈਸ ਆ। ਸੋ ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ, ਇੱਕ ਵਾਰ ਫੇਰ ਇਸ ਘਰ ਨੂੰ ਗੁਰੂ ਰਾਮਦਾਸ, ਧੰਨ ਬਾਬਾ ਦੀਪ ਸਿੰਘ ਜੀ ਦੇ ਰੰਗ ਵਿੱਚ ਰੰਗ ਦੇਣਾ। ਇੰਨਾ ਆਨੰਦ ਵਰਤੇ ਕਿ ਜਦੋਂ ਇੱਕ ਇੱਕ ਬੱਚਾ, ਇੱਕ ਇੱਕ ਬਜ਼ੁਰਗ, ਇੱਕ ਇੱਕ ਮਾਤਾ, ਭੈਣ, ਭਰਾ ਸਾਰੇ ਰਲ ਕੇ ਜਦੋਂ ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹਨ, ਇੰਨੀ ਪੋਜ਼ਿਟਿਵ ਐਨਰਜੀ ਉੱਥੇ ਬਣੇ ਕਿ ਸਾਡੀ ਰੂਹ ਬੈਠੀ ਉੱਥੇ ਹੋਵੇ, ਪਰ ਸਾਡੀ ਰੂਹ ਨੂੰ ਉੱਥੇ ਬੈਠਿਆਂ ਸ਼ਹੀਦਾਂ ਸਾਹਿਬ ਦੇ ਦਰਸ਼ਨ ਹੋਣ ਤੇ ਉਹ ਖੁਸ਼ੀ, ਉਹ ਮਿਹਰਾਂ ਸ਼ਹੀਦਾਂ ਸਾਹਿਬ ਦੀਆਂ ਸਾਡੇ ਉੱਤੇ ਵਰਤਣ। ਸੋ ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਇਸ ਸੰਡੇ ਫੇਰ ਤੁਸੀਂ ਵੱਧ ਚੜ੍ਹ ਕੇ ਪਹੁੰਚਣਾ ਆ। ਕੁਝ ਜ਼ਰੂਰੀ ਬੇਨਤੀਆਂ ਜਿਹੜੀਆਂ ਮੈਂ ਸਮਾਗਮ ਦੇ ਪ੍ਰਤੀ ਆਪ ਜੀ ਨੂੰ ਕਰਨਾ ਚਾਹੁੰਦਾ, ਇੱਕ ਤਾਂ ਇਹ ਕਿ ਸੰਗਤ ਬਹੁਤ ਹੋ ਜਾਂਦੀ ਆ, ਸੋ ਆਪ ਸਭ ਸੰਗਤਾਂ ਦੇ ਚਰਨਾਂ 'ਚ ਬੇਨਤੀ ਆ, ਕਈ ਵਾਰ ਅਸੀਂ ਇਹ ਸੋਚ ਕੇ ਸੰਗਤਾਂ ਜਿਹੜੀਆਂ ਆ ਉਹ ਗੱਡੀਆਂ ਘਰ ਦੇ ਮੂਹਰੇ ਕਈਆਂ ਦੇ ਪਾਰਕ ਕਰ ਦਿੰਦੇ ਆ, ਇਹ ਸੋਚ ਕੇ ਕਿ ਇੱਥੇ ਸਾਰੇ ਪੰਜਾਬੀ ਹੀ ਹੋਣੇ ਆ ਤੇ ਸਾਰਿਆਂ ਨੂੰ ਪਤਾ ਚੁਪਹਿਰਾ ਸਾਹਿਬ ਸਮਾਗਮ ਆ। ਇਹ ਸੋਚ ਕੇ ਸੰਗਤਾਂ ਜਿਹੜੀਆਂ ਕਈਆਂ ਦਾ ਡਰਾਈਵੇ ਬਲੌਕ ਕਰ ਦਿੰਦੀਆਂ। ਮੈਂ ਸਾਰੀ ਸੰਗਤਾਂ ਦੇ ਚਰਨਾਂ 'ਚ ਬੇਨਤੀ ਕਰਦਾ, ਸੰਗਤ ਜੀ, ਕਿਸੇ ਦਾ ਵੀ ਆਪਾਂ ਡਰਾਈਵੇ ਬਲੌਕ ਨਹੀਂ ਕਰਨਾ, ਸਾਡੇ ਕਰਕੇ ਕਿਸੇ ਨੂੰ ਵੀ ਤੰਗੀ ਨਾ ਹੋਵੇ। ਜਿੰਨੀ ਸੰਗਤ ਆ ਆਪਣੀ, ਤੁਸੀਂ ਥੋੜ੍ਹੀ ਥੋੜ੍ਹੀ ਜਗ੍ਹਾ ਲੱਭ ਕੇ ਜਿਹੜੀਆਂ ਸਟਰੀਟ ਪਾਰਕਿੰਗ ਹੁੰਦੀਆਂ ਉਹ ਯੂਜ਼ ਕਰ ਲਿਓ। ਉਸ ਤੋਂ ਬਾਅਦ ਨੇੜੇ ਇੱਕ ਪਬਲਿਕ ਸਕੂਲ ਆ, ਉਹਦੀ ਪਾਰਕਿੰਗ ਆ, ਤੁਸੀਂ ਉੱਥੇ ਯੂਜ਼ ਕਰ ਲਿਓ ਪਾਰਕਿੰਗ। ਉਸ ਤੋਂ ਬਾਅਦ ਨੇੜੇ ਇੱਕ ਪਲਾਜ਼ਾ ਵੀ ਆ, ਤੁਸੀਂ ਉੱਥੇ ਵੀ ਪਾਰਕਿੰਗ ਯੂਜ਼ ਕਰ ਸਕਦੇ ਹੋ, ਜਿੱਥੋਂ ਤੁਹਾਨੂੰ ਪੰਜ ਸੱਤ ਮਿੰਟ ਵਾਕ ਦੇ ਲੱਗਣੇ ਆ, ਤੇ ਉਹਦੇ ਲਈ ਵੀ ਸਾਡੇ ਸਿੰਘਾਂ ਵੱਲੋਂ ਅਰੇਂਜਮੈਂਟ ਕੀਤਾ ਗਿਆ ਹੁੰਦਾ। ਜੇ ਕੋਈ ਵਾਕ ਕਰਕੇ ਨਹੀਂ ਆ ਸਕਦਾ, ਉਹ ਸਾਡੇ ਫੋਨ ਚਾਰ ਤਿੰਨ ਅੱਠ ਨੌਂ ਅੱਠ ਅੱਠ ਸੱਤ ਸੱਤ ਦੋ ਦੋ ਤੇ ਉੱਤੇ ਕਾਲ ਕਰਕੇ ਸਾਨੂੰ ਦੱਸ ਸਕਦਾ ਆ ਕਿ ਭਾਈ ਸਾਹਿਬ, ਅਸੀਂ ਗੱਡੀ ਇੱਥੇ ਪਾਰਕ ਕੀਤੀ ਆ। ਸਾਡੇ ਸਿੰਘ ਉੱਥੋਂ ਦੀ ਤੁਹਾਨੂੰ ਪਿਕ ਕਰਕੇ ਤੇ ਸਮਾਗਮ ਵਾਲੀ ਜਗ੍ਹਾ ਤੇ ਲੈ ਜਾਂਦੇ ਆ। ਇਸੇ ਤਰ੍ਹਾਂ ਬਹੁਤ ਸਿੰਘਾਂ ਵੱਲੋਂ ਰਾਈਡ ਦੀ ਸੇਵਾ ਵੀ ਕੀਤੀ ਜਾਂਦੀ ਹੈ। ਜਿਨ੍ਹਾਂ ਨੂੰ ਰਾਈਡ ਚਾਹੀਦੀ ਹੈ, ਉਹ ਵੀ ਸਾਨੂੰ ਮੇਰੇ ਇਸ ਆਈਡੀ ਉੱਤੇ ਮੈਸੇਜ ਕਰਕੇ ਸਾਨੂੰ ਦੱਸ ਸਕਦੇ ਆ। ਅਸੀਂ ਟਰਾਈ ਕਰਾਂਗੇ, ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਰਾਈਡ ਅਵੇਲੇਬਲ ਕਰਵਾ ਸਕੀਏ। ਸੋ ਇੱਕ ਵਾਰ ਫੇਰ ਤੁਹਾਡੀ ਸਾਰਿਆਂ ਦੀ ਉਡੀਕ ਰਹੇਗੀ। ਇਸ ਸੰਡੇ ਇਕਤਾਲੀ ਫੀਲਡ ਵਿਊ ਡਰਾਈਵ ਬਰੈਂਪਟਨ ਦੇ ਵਿੱਚ ਆਪ ਜੀ ਦੇ ਦਰਸ਼ਨ ਕਰਦੇ ਹਾਂ ਜੀ। ਆਪ ਜੀ ਦੇ ਚਰਨਾਂ 'ਚ ਬੇਨਤੀ ਹੈ, ਵੱਧ ਚੜ੍ਹ ਕੇ ਹਾਜ਼ਰੀਆਂ ਲਵਾਇਓ। ਬਾਕੀ ਸਾਰੀ ਕਿਰਪਾ ਬਾਬਾ ਦੀਪ ਸਿੰਘ ਜੀ ਦੀ ਵਰਤਣੀ ਹੈ, ਧੰਨ ਗੁਰੂ ਰਾਮਦਾਸ ਸਾਹਿਬ ਜੀ ਦੀ ਵਰਤਣੀ ਆ। ਆਪਾਂ ਤਾਂ ਉੱਥੇ ਬਹਿ ਕੇ ਰਹਿਮਤਾਂ ਲੈਣੀਆਂ ਆ। ਸੋ ਆਪ ਜੀ ਦੇ ਦਰਸ਼ਨਾਂ ਦੀ ਉਡੀਕ ਰਹੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।